ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਪੁਰਤਗਾਲ ਦੇ ਸ਼ੈਨਗਨ ਚੋਂ ਬਾਹਰ ਹੋਣ ਵਾਲੀ ਜਿਹੜੀ ਕਿ ਨਿਊਜ਼ ਬਹੁਤ ਫੈਲਣ ਦੀ ਹੈ, ਉਸ ਟੌਪਿਕ ਦੇ ਉੱਤੇ ਹੈ ਕਿ ਕੀ ਚੱਕਰ ਚੱਲਦਾ ਪਿਆ, ਕੀ ਸਮਾਚਾਰ ਆ। ਸੋ ਇਸ ਵੀਡੀਓ ਨੂੰ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ, ਜਿਨ੍ਹਾਂ ਨੇ ਕਿ ਬਹੁਤ ਲੋਕਾਂ ਦੀਆਂ ਵੀਡੀਓ ਦੇਖੀਆਂ ਕਿ ਸ਼ੈਨਗਨ ਚੋਂ ਬਾਹਰ ਹੋ ਰਿਹਾ ਵਾ, ਇਹ ਪੁਰਤਗਾਲ ਨੂੰ ਬਾਹਰ ਕੱਢ ਦੇਣ ਲੱਗੇ ਨੇ, ਇਹ ਹੋ ਚੱਲਾ, ਉਹ ਹੋ ਚੱਲਿਆ। ਸੋ ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਇਓ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਸਭ ਤੋਂ ਪਹਿਲਾਂ ਤੇ ਆਹ ਖਬਰ ਦੇਖਿਓ, ਮੈਂ ਇੱਥੇ ਲਾ ਦਿੰਦਾ ਸਕਰੀਨ ਦੇ ਉੱਤੇ, ਖਬਰ ਦੇਖਿਓ ਕੀ ਲਿਖਿਆ ਹੋਇਆ। ਇਹਦੇ ਵਿੱਚ ਇਹਨਾਂ ਨੇ ਕਿਹਾ ਹੋਇਆ ਵਾ ਕਿ ਪੁਰਤਗਾਲ ਨੂੰ ਸ਼ੈਨਗਨ ਜ਼ੋਨ ਦੇ ਵਿੱਚੋਂ ਬਾਹਰ ਕੱਢ ਸਕਦੇ ਆ। ਕੱਢਿਆ ਨਹੀਂ ਜਾ ਰਿਹਾ, ਕੱਢ ਸਕਦੇ ਆ। ਕਿਉਂ? ਕਿਉਂਕਿ ਇਹਨਾਂ ਨੂੰ ਬਾਰਡਰ ਸਿਕਿਉਰਿਟੀ ਤੇ ਸਖਤਾਈ ਕਰਨੀ ਸੀਗੀ, ਇੱਕ ਡਿਵਾਈਸ ਲਵਾਉਣੀ ਆ ਜਿਹਦੇ ਕਿ ਪੂਰੇ ਯੂਰਪ, ਜਿੰਨੀਆਂ ਵੀ ਯੂਰਪ ਦੇ ਵਿੱਚ ਕੰਟਰੀਆਂ ਸ਼ੈਨਗਨ ਦੇ ਵਿੱਚ ਆਉਂਦੀਆਂ, 26 ਕੰਟਰੀਆਂ ਜਿੰਨੀਆਂ ਵੀ ਆਉਂਦੀਆਂ, ਉਹਨਾਂ ਦੇ ਸਾਰਿਆਂ ਦੇ ਬਾਰਡਰ ਦੇ ਉੱਤੇ ਲੱਗਣੀਆਂ ਏ। ਇਹ ਇਕੱਲੀ ਪੁਰਤਗਾਲ ਦੇ ਉੱਤੇ ਨਹੀਂ ਹੈਗੀ, ਸਾਰੀਆਂ ਕੰਟਰੀਆਂ ਦੇ ਉੱਤੇ ਲੱਗਣੀਆਂ। ਤੇ ਕਈਆਂ ਕੰਟਰੀਆਂ ਨੇ ਜਿਹੜੀ ਕਿ ਇਹ ਡਿਵਾਈਸ ਲਾ ਲਈ ਆ, ਉਹਦੇ ਵਿੱਚ ਜਿਹੜੀ ਕਿ ਜਿਨ੍ਹਾਂ ਨੇ ਨਹੀਂ ਲਾਈਆਂ, ਉਹ ਪੁਰਤਗਾਲ ਵੀ ਜਿਹੜੀ ਹੈਗੀ ਆ, ਜਿਹਨੇ ਹਜੇ ਤੱਕ ਇਹ ਡਿਵਾਈਸ ਨਹੀਂ ਲਾਈ ਹੋਈ। ਸੋ ਇਹ ਤਾਂ ਨਹੀਂ ਲਾਈ ਹੋਈ, ਇੱਥੇ ਪੜ੍ਹ ਲਿਓ, ਮੈਂ ਲਿਖ ਦਿੰਨਾ ਕਿ ਉਹਨਾਂ ਨੇ ਇਹ ਕਿਹਾ ਹੋਇਆ, ਜਿਹੜੀ ਜਦੋਂ ਸੀਗਾ ਇਹਦਾ ਟਾਈਮ ਚੱਲਦਾ ਪਿਆ ਸੀਗਾ, ਉਦੋਂ ਸੀਗੀ ਸਰਕਾਰ ਦੂਸਰੀ, ਠੀਕ ਹੈ ਜੀ। ਉਸ ਤੋਂ ਬਾਅਦ ਇਲੈਕਸ਼ਨ ਹੋਏ, ਉਹਨਾਂ ਨੇ ਜਿਹੜਾ ਕਿ ਬਿੱਲ ਪਾਸ ਕਰ ਦਿੱਤਾ ਸੀਗਾ, 25 ਮਿਲੀਅਨ ਜਿਹੜੇ ਕਿ ਯੂਰੋ ਲੱਗਣੇ ਆ ਇਸ ਡਿਵਾਈਸ ਨੂੰ ਲਾਉਣ ਵਾਸਤੇ, ਜਿਹੜੀ ਕਿ ਬਾਰਡਰ ਤੇ ਸਿਕਿਉਰਿਟੀ ਵਧਾਉਣ ਵਾਸਤੇ, ਸਿਕਿਉਰਿਟੀ ਜ਼ਿਆਦੀ ਹੋਊਗੀ, ਸਖਤਾਈ ਜ਼ਿਆਦੀ ਹੋਊਗੀ ਉੱਥੇ। ਸੋ ਉਸੇ ਕਰਕੇ ਇਹ ਡਿਵਾਈਸ ਜਿਹੜੀ ਕਿ ਲਗਾਈ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਦਿਨ ਪਰ ਦਿਨ ਜਿਹੜੇ ਕਿ ਯੂਰਪ ਦੇ ਵਿੱਚ ਆਪਣੇ ਭਰਾ ਇਮੀਗ੍ਰੇਸ਼ਨ ਵਾਲੇ ਜਿਹੜੇ ਬਹੁਤ ਵੱਧ ਰਹੇ ਨੇ, ਉਹਦੇ ਕਰਕੇ ਜਿਹੜੇ ਕਿ ਪੂਰੀ ਯੂਰਪ ਯੂਨੀਅਨ ਨੇ ਜਿਹੜਾ ਇਹ ਡਿਸੀਜਨ ਲਿਆ ਸੀਗਾ ਕਿ ਜਿਹੜੀ ਕਿ ਆਪਣੀ ਬਾਰਡਰਾਂ ਦੇ ਉੱਤੇ ਸਖਤਾਈ ਕਰਨੀ ਹੈ, ਉਸੇ ਕਰਕੇ ਜਿਹੜੀ ਕਿ ਇਹ ਚੀਜ਼ ਲੱਗਣ ਜਾ ਰਹੀ ਹੈ। ਸੋ ਵੀਰ ਮੇਰਿਓ, ਬਾਕੀ ਜਿੰਨੀਆਂ ਵੀ ਤੁਸੀਂ ਵੀਡੀਓ ਦੇਖਣੇ ਕਿ ਪੁਰਤਗਾਲ ਚੋਂ 1 ਜੁਲਾਈ ਤੋਂ ਬਾਹਰ ਹੋ ਚੱਲਾ, ਉਹ ਚ ਹੋ ਚੱਲਾ, ਉਹ ਚੱਲਾ, ਇਦਾਂ ਦਾ ਕੁਛ ਨਹੀਂ ਹੈਗਾ। ਇਹ ਰੌਲੇ ਨੇ ਹਰ ਟਾਈਮ ਦੇ ਉੱਤੇ ਜਿਹੜੇ ਕਿ ਪੈਂਦੇ ਰਹਿੰਦੇ ਨੇ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜਿਹਾ ਮਹੀਨਾ ਕੁ ਹੋਇਆ ਪਹਿਲਾਂ ਰੌਲਾ ਪੈ ਗਿਆ ਸੀਗਾ ਕਿ ਪੁਰਤਗਾਲ ਦੇ ਵਿੱਚ ਪੇਪਰ ਬੰਦ ਹੋ ਚੱਲੇ, ਪੁਰਤਗਾਲ ਦੇ ਵਿੱਚ ਪੇਪਰ ਨਹੀਂ ਮਿਲਣੇ, ਇਹ ਹੋ ਜਾਣਾ, ਫਲਾਨਾ ਹੋ ਜਾਣਾ, ਢਮਕਾਨਾ ਹੋ ਜਾਣਾ, ਜੋ ਕਿ ਹੋਇਆ ਉਲਟੀ। ਉਹਨਾਂ ਨੇ ਉਸ ਤੋਂ ਜਿੰਨੇ ਪੇਪਰ ਦਿੰਦੇ ਸੀਗੇ, ਉਸ ਤੋਂ ਵੱਧ ਕੇ ਜਿਹੜੀਆਂ ਕਿ ਅੱਗੇ ਪੇਪਰ ਦੇਣੇ ਸਟਾਰਟ ਕਰ ਦਿੱਤੇ। ਉਲਟੀ ਹੋਇਆ ਉਹਦੇ। ਅਫਵਾਹਾਂ ਹਰ ਟਾਈਮ ਦੇ ਟਾਈਮ ਜਿਹੜੀਆਂ ਕਿ ਫੈਲਦੀਆਂ ਰਹਿੰਦੀਆਂ ਵਾ। ਅਫਵਾਹਾਂ ਕਿਉਂ ਫੈਲਦੀਆਂ? ਜਿਹੜੇ ਏਜੰਟ ਹੁੰਦੇ ਨੇ, ਜਿਹੜੇ ਇਹ ਕੰਮ ਕਰਦੇ ਨੇ, ਉਹਨਾਂ ਨੂੰ ਫਾਇਦਾ ਹੁੰਦਾ। ਠੀਕ ਹੈ ਜੀ। ਹੁਣ ਇੱਕ ਵਾਰੀ ਵੀ ਬੰਦੇ ਨੇ ਰੌਲਾ ਪੈ ਗਿਆ ਵੀਡੀਓ ਦੇ ਉੱਤੇ। ਖਾਸ ਕਰਕੇ ਜ਼ਿਆਦਾਤਰ ਜਿਹੜੇ ਵੀਰ ਭਰਾ ਆਪਣੇ ਵੀਡੀਓ ਬਣਾਉਂਦੇ ਨੇ, ਉਹ ਇਹ ਗੱਲ ਨੂੰ ਬੜੀ ਚੁੱਕਦੇ ਨੇ। ਕਿਉਂ? ਕਿਉਂਕਿ ਇੱਕ ਵਾਰੀ ਜਦੋਂ ਵੀਡੀਓ ਪੈ ਗਈ, ਵੀਡੀਓ ਦੇ ਉੱਤੇ ਹੋ ਗਿਆ, ਪੇਪਰ ਬੰਦ ਹੋ ਗਏ, ਮੇਰੇ ਤੇਰੇ ਵਰਗੇ ਵੀਰ ਭਰਾ ਨੇ ਕੁਛ ਨਹੀਂ ਕਰਨਾ, ਵੀਡੀਓ ਦੇਖਣੀ, ਵੀਡੀਓ ਸੁਣਨੀ, ਚਲੋ ਜੀ ਪੁਰਤਗਾਲ ਦੇ ਵਿੱਚ ਪੈਸੇ ਲਾ ਦਿਓ, ਪੈਸੇ ਭੇਜ ਦਿਓ, ਆਪਣਾ ਕੰਟੈਕਟ ਲਾ ਲਓ, ਇਹ ਕਰ ਲਓ, ਉਹ ਕਰ ਲਓ, ਕਿ ਜਿਹੜਾ ਅਸੀਂ ਪਿੱਛੇ ਨਾ ਰਹਿ ਜਾਈਏ। ਹੁੰਦਾ ਉਹਦੇ ਉਲਟ ਹੀ ਆ, ਪੇਪਰ ਸਮਾਂ ਆਸਾਨੀ ਦੇ ਨਾਲ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਵੀਰ ਮੇਰਿਓ, ਪੁਰਤਗਾਲ ਕੋਈ ਸ਼ੈਂਗਨ ਦੇ ਵਿੱਚੋਂ ਬਾਹਰ ਨਹੀਂ ਜਾ ਰਿਹਾ, ਕੋਈ ਕੁਛ ਨਹੀਂ ਹੁੰਦਾ। ਐਵੇਂ ਡਰਿਆ ਨਾ ਕਰੋ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ। ਜਦੋਂ ਜਾਊਗਾ ਤੇ ਕੋਈ ਵੀ ਇਹਦਾ ਕੋਈ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ। ਜਿਨ੍ਹਾਂ ਨੇ ਵੀਰਾਂ ਨੇ ਤੇ ਆਉਣਾ ਇੱਥੇ ਨੈਸ਼ਨਲ PR ਲੈਣ, ਠੀਕ ਹੈ ਨਾ, ਕੋਈ ਨੁਕਸਾਨ ਨਹੀਂ ਹੈਗਾ। ਪਾਸਪੋਰਟ ਨੂੰ ਉਨੀ ਮਾਨਤਾ ਹੁੰਦੀ ਹੈ ਜਿੰਨੀ ਪਹਿਲਾਂ ਹੁੰਦੀ ਹੈ, ਸਹੀ ਹੈ ਨਾ? ਐਵੇਂ ਪੈਨਿਕ ਨਾ ਹੋਇਆ ਕਰੋ, ਸ਼ੈਂਗਨ ਚੋਂ ਬਾਹਰ ਹੋ ਚੱਲਾ, ਉਹ ਤੋਂ ਬਾਹਰ ਹੋ ਚੱਲਾ, ਇਹ ਹੋ ਚੱਲਾ, ਉਹ ਹੋ ਚੱਲਾ, ਕੁਛ ਨਹੀਂ ਹੋਣ ਲੱਗਾ। ਇੱਥੇ ਦੀ ਸਰਕਾਰ ਨੇ ਕਿਹਾ ਅਸੀਂ ਜਿਹੜਾ ਕਿ ਬਾਰਡਰ ਵਾਸਤੇ ਇੱਥੇ ਇਹ ਵੀ ਪੜ੍ਹ ਲਿਓ ਕਿ ਸਮਾਨ ਖਰੀਦਣਾ ਸ਼ੁਰੂ ਕਰ ਦਿੱਤਾ ਆ। ਅਸੀਂ ਹੋ ਸਕਦਾ ਕਿ ਜੂਨ ਤੇ ਜਾਂ ਫਿਰ ਅਕਤੂਬਰ ਤੱਕ ਜਿਹੜਾ ਕਿ ਅਸੀਂ ਇਹ ਸਾਰਾ ਸਿਸਟਮ ਸਹੀ ਕਰ ਲਈਏ। ਅਸੀਂ ਯੂਰਪ ਯੂਨੀਅਨ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਸਾਨੂੰ ਜਿਹੜਾ ਕਿ ਥੋੜਾ ਟਾਈਮ ਹੋਰ ਦਿੱਤਾ ਜਾਵੇ, ਕਿਉਂਕਿ ਪਹਿਲਾਂ ਜਿਹੜੀ ਸਰਕਾਰ ਸੀਗੀ ਉਹਦੇ ਟਾਈਮ ਦੇ ਉੱਤੇ ਇਹ ਬਜਟ ਆਇਆ ਸੀਗਾ, ਪਰ ਇਹ ਉਹਨਾਂ ਨੇ ਨਹੀਂ ਕੀਤਾ। ਉਹਨਾਂ ਦੀ ਨਵੀਂ ਸਰਕਾਰ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਕਿ ਇਹਦਾ ਹੱਲ ਹੋ ਸਕੇ। ਵੀਰ ਮੇਰੇ, ਕੋਈ ਵੀ ਕੰਟਰੀ ਨਹੀਂ ਚਾਹੁੰਦੀ ਜਿਹੜੀ ਕਿ ਸ਼ੈਂਗਨ ਦੇ ਵਿੱਚ ਆ ਕੇ ਦੁਬਾਰਾ ਬਾਹਰ ਨਿਕਲੇ, ਠੀਕ ਹੈ ਜੀ। ਆਉਣਾ ਬਹੁਤ ਔਖਾ ਵਾ ਸ਼ੈਂਗਨ ਦੇ ਵਿੱਚ, ਜਾਣਾ ਤੇ ਮਿੰਟ ਦੇ ਵਿੱਚ ਹੀ ਚਲੇ ਜਾਓ। ਹੁਣ ਰੋਮਾਨੀਆ, ਬੁਲਗਾਰੀਆ ਕਦੋਂ ਦੀਆਂ ਕੰਟਰੀਆਂ ਜਿਹੜੀਆਂ ਕਿ ਕਰਨ ਦੀਆਂ ਕਿ ਸਾਨੂੰ ਸ਼ੈਂਗਨ ਦੇ ਵਿੱਚ ਲੈ ਲਓ, ਸਾਨੂੰ ਇਹ ਕਰ ਲਓ, ਉਹ ਕਰ ਲਓ, ਉਹਨਾਂ ਨੂੰ ਹਜੇ ਤੱਕ ਵੀ ਜਿਹੜਾ ਕਿ ਸ਼ੈਂਗਨ ਦੇ ਵਿੱਚ ਨਹੀਂ ਲਿਆ ਗਿਆ। ਸਹੀ ਹੈ, ਕਿਉਂ ਨਹੀਂ ਲਿਆ ਗਿਆ ਹੈ? ਕਿਉਂਕਿ ਕੁਝ ਰੂਲ ਹੁੰਦੇ ਨੇ ਸ਼ੈਂਗਨ ਦੇ ਜ਼ੋਨ ਦੇ ਵਿੱਚ ਆਉਣ ਦੇ, ਸਾਰੀਆਂ ਕੰਟਰੀਆਂ ਦੇ ਹਰ ਇੱਕ ਆਪਣੇ ਆਪਣੇ ਰੂਲ ਆ। ਹੁਣ ਪੁਰਤਗਾਲ ਜਦੋਂ ਆਇਆ ਸੀਗਾ, ਪੁਰਤਗਾਲ ਦੇ ਵਿੱਚ ਕਰੰਸੀ ਹੋਰ ਚੱਲਦੀ ਸੀਗੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਚੇਂਜ ਕਰਕੇ ਯੂਰੋ ਚਲਾਇਆ, ਸਾਰੀਆਂ ਉਹਨਾਂ ਦੀਆਂ ਯੂਰਪ ਯੂਨੀਅਨ ਦੀਆਂ ਗੱਲਾਂ ਮੰਨੀਆਂ। ਉਸ ਤੋਂ ਬਾਅਦ ਜਿਹੜਾ ਕਿ ਸ਼ੈਂਗਨ ਜ਼ੋਨ ਦੇ ਵਿੱਚ ਪੁਰਤਗਾਲ ਆਇਆ, ਫਿਰ ਜਾ ਕੇ ਜਿਹੜਾ ਕਿ ਸ਼ੈਂਗਨ ਦੇ ਵਿੱਚ ਗਿਣਿਆ ਗਿਆ। ਸੋ ਵੀਰ ਮੇਰਿਓ, ਇੱਕ ਅਫਵਾਹਾਂ ਨੇ ਕਿ ਬਾਹਰ ਕੱਢ ਦੇਣਾ, ਇਹ ਹੋ ਜਾਣਾ, ਉਹ ਹੋ ਜਾਣਾ। ਮੰਨ ਲਓ ਜੇ ਹੋ ਵੀ ਜਾਂਦਾ, ਜਿੰਨਾ ਇਹ ਲੋਕੀ ਰੌਲਾ ਪਾਉਂਦੇ ਆ, ਜੇ ਹੋ ਵੀ ਜਾਂਦਾ, ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ, ਕੋਈ ਘਾਟਾ ਨਹੀਂ। ਦੇਖੋ, ਸ਼ੈਂਗਨ ਤੋਂ ਸ਼ੈਂਗਨ ਅੱਗੇ ਵੀ ਜੇ ਤੁਸੀਂ ਪੁਰਤਗਾਲ ਦੇ ਵਿੱਚ ਆ ਕੇ TRC card ਲੈਂਦੇ ਹੋ ਨਾ ਪੇਪਰਾਂ ਵਾਸਤੇ, ਤਾਂ ਵੀ ਤੁਸੀਂ ਯੂਰਪ ਦੇ ਵਿੱਚ ਕਿਤੇ ਕੰਮ ਨਹੀਂ ਕਰ ਸਕਦੇ ਇੱਕ ਨੰਬਰ ਦੇ ਵਿੱਚ, ਠੀਕ ਹੈ ਜੀ। ਜਦੋਂ ਤੱਕ ਪੁਰਤਗਾਲ ਦੀ ਕੰਪਨੀ, ਹਾਂ, ਜਾਂ ਜਰਮਨ ਜਾਂ ਫਰਾਂਸ ਜਾਂ ਕਿਤੇ ਨਹੀਂ ਹੈਗੀ, ਉਦੋਂ ਤੱਕ ਤੁਸੀਂ ਕੰਮ ਨਹੀਂ ਕਰ ਸਕਦੇ ਕਿਤੇ ਵੀ, ਸਹੀ ਹੈ। ਪਰ ਤੁਹਾਡਾ ਕੰਟਰੈਕਟ ਜਿਹੜਾ ਪੁਰਤਗਾਲ ਦੇ ਵਿੱਚ ਹੀ ਲੱਗਣਾ ਚਾਹੀਦਾ ਹੈ, ਫਿਰ ਤੁਸੀਂ ਕਾਰਡ ਦੇ ਉੱਤੇ ਜਾ ਕੇ ਕੰਮ ਕਰ ਸਕਦੇ ਹੋ। ਪਾਸਪੋਰਟ ਦੇ ਉੱਤੇ ਤੁਸੀਂ, ਜੇ ਤੁਹਾਡੇ ਕੋਲ ਪਾਸਪੋਰਟ ਹੈਗਾ ਜਾਂ ਪੁਰਤਗਾਲ ਦਾ, ਫਿਰ ਤੁਸੀਂ ਜਿੱਦਾਂ ਮਰਜ਼ੀ ਜਾ ਕੇ ਯੂਰਪ ਦੇ ਵਿੱਚ ਕੰਮ ਕਰ ਸਕਦੇ ਹੋ, ਕੋਈ ਟੈਨਸ਼ਨ ਨਹੀਂ ਹੈਗੀ। ਪਰ ਜੇ ਤੁਸੀਂ TRC card ਤੇ ਕਹੋ ਕਿ ਤੁਸੀਂ ਕੰਮ ਕਰ ਲਓਗੇ, ਨਹੀਂ ਕਰ ਸਕਦੇ। ਇਹ ਰੂਲ ਪਹਿਲਾਂ ਤੋਂ ਹੀ ਹੈ। ਸੋ ਵੀਰ ਮੇਰਿਓ, ਇਸ ਵੀਡੀਓ ਨੂੰ ਧਿਆਨ ਨਾਲ ਸਾਰੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਜਿੱਥੇ ਤੱਕ ਵੀ ਤੁਸੀਂ ਪਹੁੰਚਾ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵਧੀਆ ਵੀਡੀਓ ਆਪਾਂ ਲਿਆਵਾਂਗੇ ਜਿਹੜੀਆਂ ਤੁਹਾਡੇ ਜਾਣਨ ਹੋਣ, ਤੇ ਜਿੰਨਾ ਤੁਸੀਂ ਬਚ ਸਕਦੇ ਹੋ ਏਜੰਟਾਂ ਤੋਂ, ਉਨਾ ਤੁਹਾਨੂੰ ਬਚਾਵਾਂਗੇ। ਸੋ ਸਿਰਫ ਤੁਸੀਂ ਇੱਕ ਲਾਈਕ ਕਰਨਾ ਤੇ ਸ਼ੇਅਰ ਕਰਨੀ ਵੀਡੀਓ ਨੂੰ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।